ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਸ਼੍ਰੀ ਗੁਰੂ ਰਵਿਦਾਸ ਗੇਟ ਤੇ ਇਸ ਵੇਲੇ ਸੰਗਤਾਂ ਜਿਹੜੀਆਂ ਵਾ ਉਹ ਸਫਾਈ ਦੀ ਸੇਵਾ ਕਰ ਰਹੀਆਂ ਨੇ। ਤੋ ਜਿਹਨਾਂ 'ਚ ਅਸੀਂ ਅੱਜ ਸ਼੍ਰੀ ਗੁਰੂ ਰਵਿਦਾਸ ਭਵਨ ਵਿਖੇ ਅਨਾਉਂਸਮੈਂਟ ਕੀਤੀ ਸੀ ਕਿ ਸ਼੍ਰੀ ਗੁਰੂ ਰਵਿਦਾਸ ਗੇਟ ਤੇ ਆਪਣੀ ਸਫਾਈ ਜਿਹੜੀ ਆ ਉਹ ਕਰਨੀ ਆ, ਤੇ ਕਾਫੀ ਬੀਬੀਆਂ ਤੇ ਕਮੇਟੀ ਮੈਂਬਰ ਪਹੁੰਚ ਗਏ ਆ, ਉਹਨਾਂ ਦਾ ਬਹੁਤ ਧੰਨਵਾਦ ਆ। ਤੇ ਗੇਟ ਜਿਹੜਾ ਦੋ ਹਜ਼ਾਰ ਅਠਾਰਾਂ ਵਿੱਚ ਦੇ ਆਰੰਭ ਹੋਏ ਸੀ ਤੇ ਦੋ ਹਜ਼ਾਰ ਵੀਹ ਵਿੱਚ ਇਹਦਾ ਮਤਲਬ ਜਿਹੜਾ ਉਦਘਾਟਨ ਹੋਇਆ ਸੀ, ਤੇ ਮੈਨੂੰ ਲੱਗਦਾ ਵੀ ਆਪਣੇ ਇਲਾਕੇ ਵਿੱਚ ਇਹ ਬਹੁਤ ਵਧੀਆ ਗੇਟ ਆ, ਕਾਫੀ ਲੋਕ ਇਹਦੀ ਪ੍ਰਸ਼ੰਸਾ ਕਰਦੇ ਆ। ਸੋ ਇਸ ਕਰਕੇ ਇਹ ਗੇਟ ਤੋਂ ਲੈ ਕੇ ਕਮੇਟੀ ਘਰ ਤੱਕ ਦੋਨੇ ਪਾਸੇ ਅਸੀਂ ਬੂਟੇ ਲਗਾਏ ਆ, ਤੇ ਉਹ ਬੂਟਿਆਂ ਦੀ ਜਿਹੜੀ ਸਾਫ਼ ਸਫਾਈ ਆ ਉਹ ਅੱਜ ਅਸੀਂ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਤੇ ਸਾਰੇ ਸੰਗਤਾਂ ਉਹ ਕਰ ਰਹੀਆਂ। ਇਹਦੇ ਵਿੱਚ ਬਾਕੀ ਸੰਗਤਾਂ ਨੂੰ ਵੀ ਮੈਂ ਬੇਨਤੀ ਕਰਦਾ ਕਿ ਇਹਦੇ ਵਿੱਚ ਕਾਫੀ ਬੂਟੇ ਲੱਗਣ ਵਾਲੇ ਆ, ਤਾਂ ਕੋਈ ਵੀ ਜਿਹੜਾ ਬੰਦਾ ਆਪਣੇ ਸੰਗਤ ਵਿੱਚੋਂ ਇੱਥੇ ਕੋਈ ਵੀ ਬੰਦਾ ਬੂਟੇ ਲਿਆ ਕੇ ਲਾ ਸਕਦਾ ਆ, ਅਸੀਂ ਉਹਨੂੰ ਧੰਨਵਾਦ ਕਰਦੇ ਆ। ਇਸ ਕਰਕੇ ਜੋ ਵੀ ਜਿਹੜੀ ਵਾਤਾਵਰਨ ਜਿਹੜੀ ਹੈਗੀ ਆ, ਹਰਿਆਲੀ ਆ, ਉਹ ਤਾਂ ਹੀ ਬਰਕਰਾਰ ਰਹੂਗੀ ਜੇ ਆਪਾਂ ਸਾਰੇ ਬੂਟੇ ਲਾਵਾਂਗੇ। ਇੱਕ ਵਾਰ ਫੇਰ ਸਾਰਿਆਂ ਦਾ ਜੋ ਬੀਬੀਆਂ ਭਾਈ ਸੇਵਾ ਕਰ ਰਹੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚਲੋ ਵੀ ਚਲੋ, ਸ਼ਾਬਾਸ਼, ਐਨਕਾਂ ਲਾ ਕੇ।
ਨਮਕੀਨ ਮਿੱਠੇ ਜੋ ਮਿਲੇ ਬਸ ਲੈ ਆਇਓ। ਆ ਘਰੋਂ ਜਾ ਕੇ ਠੀਕ ਨਹੀਂ, ਕਿਸੇ ਨੂੰ ਨਾਰਾਜ਼ ਨਹੀਂ ਕਰਨੀ।
ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ। ਪਹਿਲਾਂ ਸੀਗੇ ਸਾਡੇ ਸ਼੍ਰੀ ਰਿਸਪੈਕਟਡ ਤਾਰਾ ਚੰਦ ਜੱਖੂ ਜੀ, ਜੋ ਜਨਰਲ ਸਕੱਤਰ ਸ਼੍ਰੀ ਗੁਰੂ ਰਵਿਦਾਸ ਭਵਨ ਫਿਲੌਰ ਦੇ ਪੈਂਤੀ ਸਾਲ ਤੋਂ ਸੇਵਾ ਕਰ ਰਹੇ ਨੇ। ਤੇ ਹਰਦਮ ਮੈਂ ਆਪਣੀ ਵੀਡੀਓ ਵਿੱਚ ਉਹਨਾਂ ਤੋਂ ਪੁੱਛਦਾ ਰਹਿੰਦਾ ਕੁਛ, ਕਿਉਂਕਿ ਉਹ ਬਹੁਤ ਗੁਰਗਿਆਨੀ ਨੇ ਤੇ ਬਹੁਤ ਜਨਰਲ ਨੌਲੇਜ ਉਹਨਾਂ ਨੂੰ ਤੇ ਗੱਲਾਂ ਦੇ ਵੀ ਗੁਰਗਿਆਨੀ ਨੇ, ਇਸ ਲਈ ਮੈਂ ਜ਼ਿਆਦਾ ਵੀਡੀਓ ਵਿੱਚ ਉਹਨਾਂ ਨੂੰ ਦਿਖਾਉਂਦਾ ਹੁੰਦਾ ਤੇ ਬਾਅਦ ਚ ਆਪ ਆਉਂਦਾ ਹੁੰਦਾ। ਤੇ ਜਿੱਥੇ ਤੱਕ ਗੇਟ ਦੀ, ਅੱਜ ਅਸੀਂ ਗੇਟ ਤੇ ਪਹੁੰਚੇ ਹਾਂ, ਵੈਸੇ ਤਾਂ ਪਹਿਲਾਂ ਅਸੀਂ ਕਦੀ ਵੀਡੀਓ ਨਹੀਂ ਬਣਾਈ, ਅੱਜ ਵੀ ਅਸੀਂ ਬਣਾ ਰਹੇ ਹਾਂ। ਤੇ ਗੇਟ ਦੀ ਜੇ ਗੱਲ ਕੀਤੀ ਜਾਵੇ, ਇਹ ਦੋ ਹਜ਼ਾਰ ਅੱਠ ਦੇ ਵਿੱਚ ਬਣਨਾ ਸ਼ੁਰੂ ਹੋਇਆ ਸੀਗਾ ਤੇ ਉੱਨੀ ਦੇ ਵਿੱਚ ਇਹ ਜਿਹੜਾ ਪੱਥਰ ਆ ਉਹ ਲੱਗਣਾ ਸ਼ੁਰੂ ਹੋ ਗਿਆ ਸੀ ਤੇ ਵੀਹ ਦੋ ਹਜ਼ਾਰ ਵੀਹ ਚ ਪੰਜ ਫਰਵਰੀ ਨੂੰ ਇਹਦਾ ਉਦਘਾਟਨ ਜਿਹੜਾ ਇੱਥੇ ਹੀ ਹੋ ਚੁੱਕਾ ਸੀਗਾ, ਜਿਸ ਦੇ ਵਿੱਚ ਸੰਤ ਮਹਾਂਪੁਰਸ਼ ਆਏ ਸੀਗੇ ਤੇ ਪਹੁੰਚੇ ਸੰਗਤਾਂ ਵੀ ਆਈਆਂ ਸੀਗੀਆਂ। ਤੇ ਅੱਜ ਅਸੀਂ ਸ੍ਰੀ ਗੁਰੂ ਰਵਿਦਾਸ ਗੇਟ ਤੇ ਪਹੁੰਚੇ ਹਾਂ ਤੇ ਅਸੀਂ ਸੰਗਰਾਂਦ ਤੇ ਅਨਾਉਂਸਮੈਂਟ ਕੀਤੀ ਸੀ ਸਾਰੀਆਂ ਬੀਬੀਆਂ ਨੇ ਵੀ ਤੁਸੀਂ ਪਹੁੰਚਣਾ ਆ ਸ਼੍ਰੀ ਗੁਰੂ ਰਵਿਦਾਸ ਗੇਟ ਤੇ, ਜੋ ਬੂਟੇ ਲਾਉਣ ਵਾਲੇ ਆ, ਘਾਹ ਪੱਟਣ ਵਾਲਾ ਆ, ਉਹ ਆਪਾਂ ਕਰਨਾ ਹੈ। ਤੇ ਅੱਜ ਮੇਰੇ ਸਾਥੀ ਬਹੁਤ ਜਾਣੇ ਪਹੁੰਚੇ ਨੇ, ਜਿੱਦਾਂ ਮੇਰੇ ਪਿੱਛੇ ਮੇਰਾ ਦੋਸਤ ਧਰਮਵੀਰ ਲੱਗਾ ਹੋਇਆ ਪੂਰਾ ਜੋਰਾ ਸ਼ੋਰਾ ਤੇ, ਤੇ ਉਸ ਤੋਂ ਅੱਗੇ ਤੇ ਮੈਂ ਮੇਰੇ ਨਾਲ ਮੇਰਾ ਮਿੱਤਰ ਤਰਨ ਵੀਡੀਓ ਬਣਾ ਰਿਹਾ ਮੇਰੀ, ਮੈਂ ਉਹਦੀ ਵੀ ਬਣਾਉਂਗਾ ਬਾਅਦ ਚ, ਮੈਂ ਇਕੱਲਾ ਇਕੱਲਾ ਬੰਦਾ ਤੁਹਾਨੂੰ ਦਿਖਾ ਲੂੰਗਾ। ਤੇ ਇਹ ਨੇ ਸਾਡੇ ਅੰਕਲ ਜੀ, ਇਹ ਸਾਂਪਲਾ ਜੀ, ਇਹਨਾਂ ਦਾ ਮੈਨੂੰ ਨਾਮ ਨਹੀਂ ਪਤਾ, ਤੇ ਇਹ ਸਾਡੇ ਲਾਡੀ ਦੇ ਦਾਦਾ ਜੀ ਨੇ, ਲਾਡੀ ਔਰ ਧੰਮੀ ਜੀ ਦੇ। ਤੇ ਉਸ ਤੋਂ ਅੱਗੇ ਆ ਜਾਓ, ਆਇਆ ਕਰਨ ਆਇਆ। ਇਸ ਤੋਂ ਅੱਗੇ ਇਹ ਨੇ ਸਾਡੇ ਸ਼੍ਰੀਮਾਨ ਹਰਬਲਾਸ ਹਰਬੰਸ ਸਿੰਘ ਬਾਂਸੀ ਲਾਲ ਅੰਕਲ, ਬਹੁਤ ਪਿਆਰੇ ਸਾਡੇ ਇਹ ਮੈਂਬਰ ਵੀ ਨੇ ਸਾਡੇ, ਬਹੁਤ ਪਿਆਰ ਆ ਸਾਡਾ ਇਹਨਾਂ ਨੂੰ। ਉਸ ਤੋਂ ਬਾਅਦ ਨੇ ਸਾਡੇ ਰਾਜ ਭਾਜੀ, ਰਾਜਕੁਮਾਰ ਚੌਂਕੜੀਆ ਜੀ, ਤੇ ਭਾਜੀ ਵੀ ਅੱਜ ਟਾਈਮ ਕੱਢ ਕੇ ਪਹੁੰਚੇ ਹੋਏ ਨੇ। ਭਾਜੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਗੁਰੂ ਘਰ ਦੇ ਵਿੱਚ ਸੇਵਾ ਕਰੋ ਤੇ ਮੌਜਾਂ ਲਓ ਬਸ।
ਠੀਕ ਹੈ, ਠੀਕ ਹੈ।
ਇਹ ਕੁਝ ਕਹਿ ਸਕਦੇ।
ਤੇ ਤੁਹਾਡੇ ਦੂਜੇ ਪਰਮ ਮਿੱਤਰ ਨਹੀਂ ਆਏ?
ਆਏ ਆ ਜੀ, ਆਏ ਆ। ਉਹ ਪਾਣੀ ਦੀ ਰਾਖੀ ਬੈਠਾ ਉੱਥੇ।
ਕਿੱਥੇ?
ਉਹ ਠੰਡਾ ਪਾਣੀ ਲੈ ਕੇ ਬੈਠਾ ਉਹ ਸਾਹਮਣੇ ਗੇਟ ਦੇ ਕੋਲ।
ਅੱਛਾ, ਠੰਡਾ ਪਾਣੀ ਲੈ।
ਉਹ ਬਰਫ਼ ਲੈ ਕੇ ਆਇਆ ਸੀਗਾ।
ਅੱਛਾ।
ਵਾਟਰ ਕੂਲਰ ਚ ਪਾਇਆ ਹੋਇਆ।
ਅੱਛਾ, ਉਹ ਬੈਠੇ ਆ ਉਹ।
ਹਾਂਜੀ ਹਾਂਜੀ।
ਚਲੋ ਠੀਕ ਹੈ, ਠੀਕ ਹੈ। ਇਹਦਾ ਮਨ ਨੂੰ ਤਸੱਲੀ ਮਿਲ ਰਹੀ ਹੈ ਸੇਵਾ ਕਰਕੇ?
ਬਹੁਤ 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 ਤਸੱਲੀ ਮਿਲ ਮਿਲ ਰਹੀ ਹੈ ਜੀ।
ਚਲੋ, ਅੱਜ ਵੀ ਤੁਸੀਂ ਸੰਗਰਾਂਦ ਤੇ ਪਹੁੰਚੇ ਸੀ, ਉੱਥੇ ਵੀ ਇੰਜੋਏ ਕੀਤਾ, ਪੂਰੀ ਸੇਵਾ ਕੀਤੀ ਸੰਗਰਾਂਦ ਤੇ?
ਸੇਵਾ ਕੀਤੀ ਜੀ, ਪੂਰਾ ਇੰਜੋਏ ਕੀਤਾ। ਧੰਨਵਾਦ ਸਾਰੀ ਸੰਗਤ ਦਾ।
ਚਲੋ ਠੀਕ ਹੈ, ਧੰਨਵਾਦ ਜੀ। ਚਲੋ ਆਜੋ, ਹੁਣ ਆਪਾਂ ਮੈਂ ਤੁਹਾਨੂੰ ਨਾ ਹੋਰਾਂ ਨਾਲ ਵੀ ਮਿਲਾਉਣਾ ਆ। ਤੇ ਇਹ ਨੇ ਸਾਡੇ ਬਾਂਸੀ ਲਾਲ ਅੰਕਲ ਜੀ। ਹੋਰ ਅੰਕਲ ਜੀ, ਕੋਈ ਦੋ ਸ਼ਬਦ ਤੁਹਾਡੇ ਅੱਜ ਦੀ ਸੇਵਾ ਤੇ ਸੰਗਤਾਂ ਲਈ?
ਤੇ ਜੀ ਵੀ ਸੰਗਤ ਜਿਹੜੀ ਆ ਵੀ ਇਸੇ ਤਰ੍ਹਾਂ ਦੇ ਨਾਲ ਤਨ ਮਨ ਦੇ ਨਾਲ ਮਤਲਬ ਸੇਵਾ ਗੁਰੂ ਘਰ ਦੀ ਕੀਤੀ ਜਾਵੇ, ਇਸ ਤੋਂ ਪਰੇ ਹੋਰ ਕੋਈ ਚੀਜ਼ ਨਹੀਂ ਹੈਗੀ।
ਚਲੋ ਠੀਕ ਹੈ ਜੀ, ਆਨੰਦ ਲੈ ਰਹੇ ਆ ਪੂਰੀ ਸੇਵਾ ਦਾ?
ਪੂਰੀ ਪੂਰੀ।
ਆਜੋ ਆਜੋ ਦੋਸਤੋ ਅੱਗੇ। ਇਹ ਨੇ ਮੇਰੇ ਪਰਮ ਮਿੱਤਰ ਧਰਮਵੀਰ ਧੰਮਾ। ਧੰਮੇ ਆਜੋ।
ਨਹੀਂ ਨਹੀਂ।
ਨਹੀਂ, ਕੁਛ ਦੋ ਸ਼ਬਦ ਕਹਿਣਾ ਚਾਹੁੰਦਾ ਹੋਵੇਂ ਤੂੰ, ਜਿਹੜੇ ਤੇਰੇ ਆਪਣੇ ਮਿੱਤਰ ਨਹੀਂ ਆਏ ਜਾਂ ਸਟੱਡੀ 'ਚ ਬਿਜ਼ੀ ਸੀ, ਪੜ੍ਹਾਈ ਲਿਖਾਈ 'ਚ ਬਿਜ਼ੀ ਸੀਗੇ, ਲਿਖਣ 'ਚ ਬਿਜ਼ੀ ਸੀਗੇ, ਉਹਨਾਂ ਲਈ ਦੋ ਸ਼ਬਦ।
ਮੇਰੇ ਘਰੇ ਪਈ ਆ।
ਨਹੀਂ, ਉਹਨਾਂ ਲਈ ਦੋ ਸ਼ਬਦ। ਨਹੀਂ, ਚੱਲ ਕੋਈ ਗੱਲ ਨਹੀਂ, ਕੌਨਫੀਡੈਂਸ ਨਹੀਂ ਹੈਗਾ, ਕੋਈ ਗੱਲ ਨਹੀਂ। ਇਹ ਮੇਰਾ ਵੀਰ ਧਰਮਵੀਰ ਆ। ਤੇ ਉਸ ਤੋਂ ਬਾਅਦ ਕੌਨਫੀਡੈਂਸ ਤਾਂ ਹੈਗਾ, ਸ਼ਬਦ ਹੈ ਨਹੀਂ।
ਸ਼ਬਦ ਹੈ ਨਹੀਂ, ਮੇਰੇ ਕੌਨਫੀਡੈਂਸ ਤਾਂ ਹੈਗਾ।
ਉਸ ਤੋਂ ਬਾਅਦ ਸਾਡੇ ਡਾਕਟਰ ਸਾਹਿਬ। ਹਾਂਜੀ ਡਾਕਟਰ ਸਾਹਿਬ, ਪਿੱਛੇ ਦੇਖੋ ਉਧਰ। ਡਾਕਟਰ ਸਾਹਿਬ, ਕੁਝ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਦੀ ਸੇਵਾ ਲਈ?
ਮੈਂ ਤਾਂ ਸਾਰੀ ਸੰਗਤ ਨੂੰ ਇਹੀ ਬੇਨ- ਬੇਨਤੀ ਕਰਨਾ ਚਾਹੂੰਗਾ ਕਿ ਆਪਾਂ ਨੂੰ ਦਸ ਮਿੰਟ ਕੱਢ ਕੇ ਗੇਟਾਂ ਦੀ ਸੇਵਾ ਕਰਨੀ ਚਾਹੀਦੀ ਹੈ।
ਵਾਹ ਜੀ ਵਾਹ।
ਤੇ ਜਿਹੜਾ ਆਪਣਾ ਜਿਹੜਾ ਵਾਤਾਵਰਨ ਬਹੁਤ ਵਧੀਆ ਸਾਫ਼ ਸੁਥਰਾ ਰਹੂਗਾ।
ਅੱਜ ਤੁਸੀਂ ਸਫਾਈ ਕਰਨੀ ਜਾਂ ਨਵੇਂ ਬੂਟੇ ਵੀ ਲਾਉਂਗੇ?
ਨਹੀਂ, ਨਵੇਂ ਬੂਟੇ ਵੀ ਲਾਵਾਂਗੇ, ਸਫਾਈ ਵੀ ਕਰਾਂਗੇ, ਕੋਸ਼ਿਸ਼ ਕਰਾਂਗੇ ਨਵੇਂ ਬੂਟੇ ਲਾਵਾਂਗੇ।
ਪਹਿਲਾਂ ਤਾਂ ਜਾਣੀ ਕਿ ਆਪਣੀ ਸੇਵਾ ਤੇ ਡਿਊਟੀ ਆ।
ਹਾਂਜੀ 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 ਆਪਾਂ ਕਹਿੰਦੇ ਸਾਰਿਆਂ ਨੂੰ ਦੋ ਮਿੰਟ ਕੱਢ ਕੇ ਸੇਵਾ ਕਰਨੀ ਚਾਹੀਦੀ ਹੈ।
ਤੇ ਇੱਧਰ ਆਪਣੇ ਆਂਟੀ ਵੀ ਸਾਡੇ ਨਾਲ ਆਏ ਹੋਏ ਨੇ, ਇਹ ਸ਼ੀਰੇ ਸ਼ੇਰੇ ਵੀਰ ਦੇ ਮਦਰ ਨੇ ਇਹ। ਹੋਰ ਆਂਟੀ ਜੀ, ਠੀਕ ਹੋ?
ਹਾਂਜੀ ਹਾਂਜੀ।
ਚਲੋ ਠੀਕ ਹੈ, ਘਾਹ ਵੱਢਣ ਲੱਗੇ ਹੋ ਹੈ?
ਹਾਂਜੀ ਹਾਂਜੀ।
ਚਲੋ ਠੀਕ ਹੈ। ਤੇ ਸਾਡੇ ਦਲਵੀਰ ਭਾਜੀ ਪਹੁੰਚ ਚੁੱਕੇ ਨੇ। ਤੇ ਹਾਂਜੀ ਭਾਜੀ, ਕਿੱਦਾਂ ਜੀ? ਸਭ ਤੋਂ ਪਹਿਲਾਂ ਸਾਰਿਆਂ ਨੂੰ
ਸਾਰੀ ਸੰਗਤ ਜੈ ਗੁਰਦੇਵ, ਧੰਨ ਗੁਰਦੇਵ। ਅੱਜ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਗੇਟ ਤੇ ਜਿਹੜੀ ਸਾਫ ਆ ਘਰ ਆ, ਬੂਟੇ ਕੱਪੜੇ ਦੇ ਪਾਣੀ ਦਾ ਸਾਫ ਕਰ ਰਹੇ ਆ। ਸਾਰੀ ਕਮੇਟੀ, ਪ੍ਰਬੰਧਕ ਕਮੇਟੀ ਔਰ ਉਹ ਸੰਗਤ ਸਾਰੀ ਜੈ ਗੁਰਦੇਵ, ਧੰਨ ਗੁਰਦੇਵ।
ਚਲੋ ਆਓ ਦੋਸਤੋ, ਹੁਣ ਮੈਂ ਤੁਹਾਨੂੰ ਅੱਗੇ ਮਿਲਾਉਣਾ। ਆ ਜਾਓ।
ਵੀਡੀਓ ਮੈਂ ਤੇਰੀ ਵੀ ਰਾਸਤੇ ਬਣਾ ਬਾਅਦ ਚ ਬਣਾਉਂਗਾ, ਕਿਉਂਕਿ ਪਤਾ ਵੀ ਲੱਗਿਆ ਕਿਸੇ ਨੂੰ ਵੀ ਮੇਰੀ ਵੀਡੀਓ ਕੌਣ ਬਣਾ ਰਿਹਾ ਸੀਗਾ। ਤੇ ਉਸ ਤੋਂ ਬਾਅਦ ਸਾਡੇ ਆ ਆਂਟੀ ਜੀ ਵੀ ਦੇਖੋ ਲੱਗੇ ਹੋਏ ਨੇ, ਇਹ ਸੰਗਰਾਂਦ ਤੇ ਭਾਂਡਿਆਂ ਦੀ ਵੀ ਸੇਵਾ ਕਰਕੇ ਜਾਂਦੇ ਨੇ। ਮੈਨੂੰ ਇਹਨਾਂ ਦਾ ਨਾਮ ਨਹੀਂ ਪਤਾ। ਆਂਟੀ, ਤੁਹਾਡਾ ਨਾਮ ਕੀ ਆ? ਹਾਂਜੀ, ਸੁਖਵਿੰਦਰ ਆਂਟੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਤੇ ਇਹ ਵੀ ਸਾਡੇ ਆਂਟੀ ਨੇ, ਤੇ ਉਹ ਸਾਡੀ ਬਬਲੀ ਆਂਟੀ ਹੈ। ਬਬਲੀ ਆਂਟੀ ਨੂੰ ਤਾਂ ਬਹੁਤ ਗੱਲਾਂ ਆਉਂਦੀਆਂ। ਆਂਟੀ ਜੀ, ਅੱਜ ਤੁਸੀਂ ਸੇਵਾ ਕਰਨ ਪਹੁੰਚਿਆ, ਸਵੇਰੇ ਲੰਬੜਦਾਰ ਜੀ ਨੇ ਅਨਾਉਂਸਮੈਂਟ ਕੀਤਾ ਸੀਗਾ ਸੰਗਰਾਂਦ ਤੇ, ਤੇ ਤੁਸੀਂ ਪਹੁੰਚਿਆ।
ਹਾਂਜੀ ਹਾਂਜੀ।
ਪਹਿਲਾਂ ਤਾਂ ਤੁਹਾਡਾ ਧੰਨਵਾਦ ਆ ਸਾਡੇ ਵੱਲੋਂ, ਤੁਸੀਂ ਕੋਈ ਵੀ ਸੇਵਾ ਮਿਸ ਨਹੀਂ ਕਰਦੇ, ਆਉਣੇ ਜ਼ਰੂਰ ਆ, ਇਹ ਕੋਈ ਦੋ ਰਾਏ ਨਹੀਂ। ਤੇ ਤੁਸੀਂ ਸੰਗਤਾਂ ਨੂੰ ਕੁਛ ਦੋ ਸ਼ਬਦ ਕਹਿਣਾ ਚਾਹੁੰਦੇ ਹੋ?
ਇਹ ਤਾਂ ਇਹ ਕਹਿੰਦੇ ਗੁਰੂ ਨਾਲ ਜੁੜੋ ਤੇ ਆਪਣੀ ਸੇਵਾ ਵਿੱਚ ਯੋਗਦਾਨ ਪਾਓ।
ਵਾਹ ਜੀ ਵਾਹ, ਚਲੋ ਠੀਕ ਹੈ ਜੀ।
ਜੈ ਗੁਰਦੇਵ, ਧੰਨ ਗੁਰਦੇਵ।
ਹਾਂਜੀ ਆਂਟੀ, ਤੁਸੀਂ ਕੁਛ ਕਹਿਣਾ ਚਾਹੁੰਦੇ ਹੋ? ਇਹ ਆਂਟੀ ਸਾਡੇ ਸੁੱਖੀ ਆਂਟੀ, ਤੇ ਇਹ ਵੀ ਸੇਵਾ ਤੇ ਜ਼ਰੂਰ ਪਹੁੰਚਦੇ ਆ, ਕੋਈ ਸ਼ੱਕ ਨਹੀਂ। ਤੇ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ?
ਨਹੀਂ, ਬਸ ਜੀ, ਜੈ ਗੁਰਦੇਵ ਧੰਨ।
ਚਲੋ ਠੀਕ ਹੈ, ਆ ਜਾਓ ਦੋਸਤੋ, ਅੱਗੇ ਆ। ਤੇ ਉਸ ਤੋਂ ਬਾਅਦ ਇਹ ਮੇਰੀ ਮੰਮੀ ਨੇ। ਮੰਮੀ, ਕੁਛ ਕਹਿਣਾ ਹੈ?
ਬਸ ਉਹ ਪ੍ਰਧਾਨ ਨੇ ਕਹਿ ਹੀ ਦਿੱਤਾ, ਬਬਲੀ ਪ੍ਰਧਾਨ ਨੇ।
ਅੱਛਾ, ਬਬਲੀ ਆਂਟੀ ਉਹ ਬੁੜੀਆਂ ਦੀ ਪ੍ਰਧਾਨ ਆ, ਉਹ ਬਣਾਈ ਹੋਈ ਹੈ। ਵੈਸੇ ਅਸੀਂ ਇੱਕ ਬੀਬੀਆਂ ਦਾ ਗਰੁੱਪ ਵੀ ਬਣਿਆ, WhatsApp group, ਉਹਦੇ ਵਿੱਚ ਵੀ ਅਸੀਂ ਜਿਹੜੀ ਇਨਫੋਰਮੇਸ਼ਨ ਹੋਵੇ ਬੀਬੀਆਂ ਲਈ, ਉਹ ਅਸੀਂ ਉਸ ਗਰੁੱਪ ਵਿੱਚ ਸ਼ੇਅਰ ਕਰ ਦਈਦੀ ਆ, ਉਹ ਸਾਰਿਆਂ ਨੂੰ ਪਤਾ ਲੱਗ ਜਾਂਦਾ। ਚਲੋ ਮੰਮੀ ਮੇਰੀ ਨੇ ਵੀ ਕੁਛ ਨਹੀਂ ਕਹਿਣਾ, ਮੈਂ ਇੰਨਾ ਕੁਛ ਕਹੀ ਜਾਂਦਾ, ਮੰਮੀ ਦੇ ਹੁਣ ਬਾਕੀ ਆ। ਹਾਂਜੀ ਆਂਟੀ ਜੀ, ਤੁਸੀਂ ਵੀ ਸੇਵਾ ਦੇ ਵਿੱਚ ਪਹੁੰਚੇ, ਤੁਹਾਡਾ ਬਹੁਤ ਧੰਨਵਾਦ। ਤੁਸੀਂ ਕੋਈ ਵੀ ਡੇ, ਕੋਈ ਵੀ ਸੇਵਾ, ਕੋਈ ਵੀ ਮੈਸੇਜ ਮਿਸ ਨਹੀਂ ਕਰਦੇ, ਸਾਰਿਆਂ ਦੇ ਆਉਂਦੇ ਆ, ਕੋਈ ਦੋ ਰਾਏ ਨਹੀਂ, ਹਰ ਵੀਡੀਓ ਤੁਸੀਂ ਮੇਰੇ ਹੁੰਦੇ ਆ। ਅੱਜ ਵੀ ਤੁਸੀਂ ਆਏ ਹੋ ਤਾਂ ਤੁਹਾਡੇ ਕੁਝ ਕਹਿਣਾ ਅੱਜ ਦਾ?
ਬਸ ਜੈ ਗੁਰਦੇਵ ਦਾ।
ਵਾਹ ਜੀ ਵਾਹ, ਦੋ ਸ਼ਬਦਾਂ ਦੇ ਵਿੱਚ ਹੀ ਚਲੋ ਗੱਲ ਮੁਕਾਤੀ। ਚਲੋ ਸਾਡਾ ਪੁੱਛਣਾ ਫਰਜ਼ ਆ। ਹਾਂਜੀ ਭਾਬੀ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਬਸ ਜੀ, ਜੈ ਗੁਰਦੇਵ, ਧੰਨ ਗੁਰਦੇਵ ਬਾਬਾ, ਸੇਵਾ ਤੇ ਜਾਈਦਾ ਬਸ, ਬਹੁਤ ਇੰਨਾ।
ਧੰਨ ਗੁਰਦੇਵ। ਹਾਂਜੀ ਆਂਟੀ, ਜੈ ਗੁਰਦੇਵ ਜੀ, ਅੱਜ ਤੁਸੀਂ ਪਹੁੰਚੇ ਆ, ਤੁਹਾਡਾ ਧੰਨਵਾਦ। ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? ਚਲੋ ਠੀਕ ਹੈ। ਉਸ ਤੋਂ ਬਾਅਦ ਦੋਸਤੋ, ਤੇ ਹੁਣ ਸਾਡੇ ਨੇ ਸਾਡੀ ਸਭਾ ਦੇ ਕੈਸ਼ੀਅਰ ਸਾਹਿਬ ਬਾਊ ਸੋਹਣ ਲਾਲ ਜੀ, ਤੇ ਇਹ ਇੰਨੇ ਕੁ ਨਰਮ ਆ ਨਾ, ਪੁੱਛੋ ਹੀ ਨਾ ਤੁਸੀਂ। ਬਾਊ ਜੀ ਦਾ ਬਹੁਤ ਵਧੀਆ ਸੁਭਾਅ ਆ। ਜੇ ਕੋਈ ਕਿਤੇ ਗੁੱਸੇ 'ਚ ਵੀ ਹੋਵੇ ਨਾ, ਦੋ ਮਿੰਟ ਬਾਊ ਜੀ ਦੇ ਕੋਲ ਆ ਜਾਵੇ, ਬਾਊ ਜੀ ਦੇ ਕੋਲ ਪਹੁੰਚ ਜਾਵੇ, ਮੈਂ ਕਹਿੰਦਾ ਉਹਦਾ ਜਿਹੜਾ ਗੁੱਸਾ ਨਾ ਸਾਰੀ ਉਮਰ ਵਾਲੇ ਲੱਗ ਜਾਏਗਾ। ਇੰਨੇ ਬਾਊ ਜੀ ਦੀ ਬੇਨਤੀ ਵਿੱਚ, ਬਾਊ ਜੀ ਦੇ ਬੁੱਲਾਂ ਵਿੱਚ, ਜ਼ਬਾਨ 'ਚ ਇੰਨੀ ਮਿਠਾਸ ਆ।
ਨਹੀਂ, ਸੰਗਤ ਸੰਗਤ ਸਹਿਯੋਗ ਬਹੁਤ ਕਰ ਰਹੀ ਆ।
ਤੇ ਬਾਊ ਜੀ ਦੀ ਪਰ ਜਿਹੜੀ ਸੇਵਾ ਨਾ, ਉਹ ਸਭ ਤੋਂ ਵੱਧ ਆ। ਬਾਊ ਜੀ, ਤੁਸੀਂ ਕਿੰਨੇ ਚਿਰ ਤੋਂ ਕੈਸ਼ੀਅਰ ਦੀ ਸੇਵਾ ਕਰਦੇ ਹੋ?
ਬਾਬੂ ਜੀ ਨਾਲ ਹੋ।
ਉੱਨੀ ਸਾਲ ਹੋ ਗਏ, ਵਾਹ ਜੀ ਵਾਹ। ਉੱਨੀ ਸਾਲ ਤੋਂ ਬਾਊ ਜੀ ਨਾ ਸਾਡੇ ਗੁਰੂ ਘਰ ਦੇ ਖਜ਼ਾਨਚੀ ਨੇ, ਤੇ ਉੱਨੀ ਸਾਲ ਤੋਂ ਹੀ ਬਾਊ ਜੀ ਦੀ ਬੇਧੜਕ ਬੇਰੁਕੇ ਦਿਨ ਰਾਤ ਜਿੱਥੇ ਮਰਜ਼ੀ ਬਾਊ ਜੀ ਨੂੰ ਸੱਦ ਲਓ, ਮੈਂ ਪਹੁੰਚ ਗਿਆ ਜੀ, ਪਹੁੰਚ ਗਿਆ। ਬਸ ਬਾਊ ਜੀ ਕੋਈ ਇਹੀ ਸ਼ਬਦ ਹੁੰਦਾ, ਜਾਂ ਇੱਕ ਬੇਨਤੀ ਦਾ, ਜਾਂ ਮੈਂ ਆ ਗਿਆ ਜਾਂ ਮੈਂ ਹਾਜ਼ਰ ਆ, ਬਸ। ਹੋਰ ਕਦੀ ਬਾਊ ਜੀ ਦਾ ਕਦੀ ਕੋਈ ਅਸੀਂ ਕੋਈ ਸ਼ਬਦ ਨਹੀਂ ਸੁਣਿਆ। ਬਾਊ ਜੀ, ਤੁਸੀਂ ਦੋ ਸ਼ਬਦ ਅੱਜ ਲਈ ਸਾਡੀ ਵੀਡੀਓ ਕੋਈ ਸ਼ਬਦਾਂ ਵਿੱਚ।
ਦੇਖੋ, ਸੰਗਤ ਜਿਹੜੀ ਆ ਬੜੀ ਉਤਸ਼ਾਹ ਦੇ ਨਾਲ ਸੇਵਾ ਕਰ ਰਹੀ ਆ। ਜਦੋਂ ਵੀ ਇਹਨਾਂ ਨੂੰ ਕਿਤੇ ਆਪਾਂ ਬੇਨਤੀ ਕਰੀਦੀ ਆ ਵੀ ਆਪਣੀ ਜਿਹੜੀ ਇਹ ਚੀਜ਼ ਹੈਗੀ ਆ ਗੇਟ ਦੇ ਉੱਤੇ, ਤੇ ਅੱਜ ਦੀਵਾਲੀ ਵਾਲੀ ਜਿਹੜੀ ਆ ਬਹੁਤ ਵਧੀਆ ਆ।
ਜੀ। ਹਾਂਜੀ,
ਇਹ ਵੀ ਜਿਹੜੀ ਆ ਸੰਗਤ ਦਾ ਜਾਂ ਸਹਿਯੋਗ ਦੇ ਨਾਲ ਹੀ ਗੇਟ ਦੋਨਾਂ ਸਾਈਡਾਂ ਤੇ, ਦੋਨਾਂ ਪਾਸੇ ਰੁੱਖ ਲੱਗੇ ਆ, ਬਹੁਤ ਵਧੀਆ ਲੱਗਦਾ।
ਜੀ ਜੀ
ਜਦੋਂ ਦਾ ਗੁਰੂ ਰਵਿਦਾਸ ਨੇ ਗੇਟ ਬਣਾਇਆ ਹੈਗਾ ਗੁਰੂ ਰਵਿਦਾਸ ਗੇਟ, ਉਦੋਂ ਦਾ ਹੀ ਉਸ ਤੋਂ ਬਾਅਦ ਜਿਹੜਾ ਹੈਗਾ ਸੀ ਇਹ ਬੂਟੇ ਲਾਉਣੇ ਸ਼ੁਰੂ ਕੀਤੇ ਸੰਗਤ ਨੇ ਲਾਏ ਸਾਰੇ ਪੁਰਸ਼ ਕਮੇਟੀ ਮੈਂਬਰ ਦੇ ਕੰਮ, ਜਿਹੜੇ ਰੈਗੂਲਰ ਸੇਵਾ ਕਰਦੇ ਡੇਲੀ, ਸਵੇਰੇ ਵੀ ਤੇ ਸ਼ਾਮੀ।
ਜੀ।
ਤੇ ਹੁਣ ਜਦੋਂ ਬੂਟੇ ਬੜੇ ਹੋ ਗਏ ਆ, ਉਦੋਂ ਥੋੜ੍ਹੇ ਜਿਹੇ ਹੁਣ ਕਾਰਡਾਂ ਦੀ ਸੇਵਾ ਪਾ
ਚਲੋ ਬਾਊ ਜੀ, ਤੁਹਾਡਾ ਬਹੁਤ ਵੱਡੀ ਦੇਣ ਆ ਤੁਹਾਡੀ, ਜਿਹੜਾ ਤੁਸੀਂ ਉੱਨੀ ਸਾਲ ਤੋਂ ਖਜ਼ਾਨਚੀ ਦੀ ਸੇਵਾ ਕਰ ਰਹੇ ਹੋ ਬਿਨਾਂ ਰੁਕੇ। ਤੇ ਉਸ ਤੋਂ ਪਹਿਲਾਂ ਜਿਹੜੀ ਖਜ਼ਾਨਚੀ ਦੀ ਸੇਵਾ ਸੀਗੀ, ਉਹ ਬਾਊ ਜੀ ਦੇ ਫਾਦਰ ਜੀ ਕਰਦੇ ਸੀਗੇ, ਸ਼ਾਇਦ ਉਹਨਾਂ ਦਾ ਬ੍ਰਦਰ ਕਰਦੇ ਸੀਗੇ, ਉਹ ਸੌਰੀ।
ਬ੍ਰਦਰ ਕਰਦਾ ਬ੍ਰਦਰ।
ਚਲੋ, ਪਰ ਬਾਊ ਜੀ ਬਹੁਤ ਸੇਵਾ ਕਰ ਰਹੇ ਆ। ਬਾਊ ਜੀ, ਤੁਹਾਡਾ ਧੰਨਵਾਦ ਸਾਡੀ ਵੀਡੀਓ 'ਚ ਦੋ ਮਿੰਟ ਦੇਣ ਲਈ।
ਜੈ ਗੁਰਦੇਵ, ਜੈ ਗੁਰਦੇਵ।
ਜੈ ਗੁਰਦੇਵ, ਧੰਨਵਾਦ।
ਸਭ
ਜਦ ਤੱਕ ਸੱਗਰ ਅਹ, ਬਾਬਾ ਜੀ ਸੀਗੇ, ਉਦੋਂ ਤੱਕ ਸਾਡਾ ਸਹੁਰਾ ਆ ਕੇ ਬਹਿੰਦਾ ਹੁੰਦਾ ਸੀ ਉਹਨਾਂ ਦੇ ਕੋਲ।
ਹਾਂਜੀ, ਅੱਛਾ ਜੀ
ਜੋ ਸਾਰੀ ਇੱਟ ਹੋਣੀ, ਠੇਕੇ ਦਾ ਭੱਠੇਦਾਰ ਸੀਗਾ, ਸਾਰੀ ਇੱਟ ਮੰਗਾ ਕੇ ਦੇਣੀ ਸੱਗਰ ਦੇ ਨਾਲ ਸਾਡੇ ਬਾ- ਬਾਪੂ ਜੀ ਨੂੰ।
ਜੀ, ਅੱਛਾ ਜੀ। ਤੇ ਜਿਹਦੇ ਜਿੱਦਾਂ ਜਿੱਦਾਂ ਨਾ ਬਜ਼ੁਰਗ ਗੁਰੂ ਘਰ ਨਾਲ ਜੁੜੇ ਆ, ਗਾਂਹ ਗਾਂਹ ਉੱਤੇ ਉਹਨਾਂ ਦੀਆਂ ਫੈਮਲੀਆਂ ਨਾ ਇੱਕਦਮ ਗੁਰੂ ਘਰ ਨਾਲ ਜੁੜੀਆਂ ਹੋਈਆਂ। ਤੇ ਹੁਣ ਮੈਂ ਤੁਹਾਨੂੰ ਮਿਲਾਉਂਦਾ, ਇਹ ਸਾਡੇ ਸਭਾ ਦੇ ਪ੍ਰਧਾਨ ਨੇ, ਸੀਨੀਅਰ ਪ੍ਰਧਾਨ ਸਾਡੇ ਚਮਨ ਲਾਲ ਲਗਾ ਜੀ। ਅੰਕਲ ਜੀ, ਪਹਿਲਾਂ ਤਾਂ ਜੈ ਗੁਰਦੇਵ, ਧੰਨ ਗੁਰਦੇਵ। ਤੇ ਤੁਸੀਂ ਮੈਨੂੰ ਪਤਾ ਤੁਸੀਂ ਪਾਣੀ ਦੀ ਸੇਵਾ, ਤੁਸੀਂ ਇਹ ਕਿਹੜਾ ਪਾਣੀ ਬਣਾ ਕੇ ਲੈ ਕੇ ਆਏ ਤੁਸੀਂ?
ਉਹ ਪਾਣੀ ਸਿੰਪਲ ਹੀ ਆ, ਠੰਡਾ ਪਾਣੀ ਹੈ।
ਆ ਸ਼ੱਕਰ ਨਹੀਂ ਪਾ ਕੇ ਲੈ ਕੇ ਆਏ?
ਚੱਕਰ ਵੀ ਆਇਓ ਹੈ।
ਅੱਛਾ, ਪਹਿਲਾਂ ਪੱਕਾ ਫੋਕਾ ਪਾਣੀ ਪਾਉਣਾ ਨਾ। ਇੱਧਰ ਆ ਬੇਟੀ। ਤੇ ਇਹ ਸਾਡੇ ਅੰਕਲ ਜੀ ਨੇ, ਸੀਨੀਅਰ ਪ੍ਰਧਾਨ ਨੇ ਸਭਾ ਦੇ, ਚਮਨ ਲਾਲ ਲਗਾ ਜੀ।
ਠੀਕ ਹੈ, ਠੀਕ ਹੈ ਜੀ।
ਤੇ ਇਹਨਾਂ ਦੀ ਵੀ ਬੜੀ ਪੱਕੀ ਡਿਊਟੀ ਆ ਭਾਂਡਿਆਂ ਦੀ, ਬਰਤਨ ਸਟੋਰ 'ਤੇ ਛੇ ਵਜੇ ਡੇਲੀ ਆ ਕੇ ਇਹਨਾਂ ਨੇ ਬਹਿ ਜਾਣਾ ਬਿਨ ਨਕਲ। ਅੰਕਲ ਜੀ, ਦੋ ਸ਼ਬਦ ਤੁਹਾਡੇ ਅੱਜ ਦੀ ਸੇਵਾ ਲਈ।
ਅੱਜ ਦੀ ਸੇਵਾ ਬਸ ਗੁਰੂ ਘਰ ਦੀ ਸੇਵਾ ਜਿਹੜੀ ਹੈਗੀ, ਦੇਖੋ ਭਾਗਾਂ ਨਾਲ ਮਿਲਦੀ ਆ।
ਜੀ
ਤਨ ਮਨ ਲਾ ਕੇ ਸੇਵਾ ਕਰਨੀ ਚਾਹੀਦੀ ਆ ਤੇ ਪਰਮਾਤਮਾ ਆਪੇ ਸਭ ਕੁਝ ਕਰੂਗਾ।
ਜੀ,
ਨਿੰਦਿਆ ਚੁਗਲੀ ਤੋਂ ਬਚੋ, ਕਿਉਂ ਜੀ, ਨਸ਼ਿਆਂ ਤੋਂ ਬਚੋ, ਕਿਉਂ ਜੀ। ਇਸ ਇਹ ਕਹਿੰਦੇ ਬੱਚਿਆਂ ਨੂੰ ਪੜ੍ਹੋ, ਜੁੜੋ, ਸੰਘਰਸ਼ ਕਰੋ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰੂ।
ਠੀਕ ਹੈ ਅੰਕਲ, ਤੁਹਾਡਾ ਧੰਨਵਾਦ, ਤੁਸੀਂ ਸਾਡਾ ਨਾ ਅੱਜ ਦੀ ਵੀਡੀਓ ਦੇ ਵਿੱਚ ਸਾਡਾ ਸਹਿਯੋਗ ਦਿੱਤਾ। ਤੇ ਇਹ ਸੀਗੇ ਸਾਡੇ ਚਮਨ ਲਾਲ ਲਗਾ ਜੀ ਤੇ ਚਸ਼ਮਾ ਲਾ ਲਾ। ਤੇ ਹੁਣ ਮੈਂ ਆ ਜਾ, ਦੋ ਮਿੰਟ, ਦੋ ਮਿੰਟ ਆ ਜਾ, ਦੋ ਸ਼ਬਦ ਹੀ। ਤੇ ਚਲੋ ਇਹ ਮੁੰ- ਆ ਜਾ, ਇੱਧਰ ਆ ਜਾ। ਮੁੰਡਾ ਥੋੜਾ ਜਿਹਾ ਸ਼ਰਮਾਉਂਦਾ ਕੈਮਰੇ ਤੇ ਅੱਗੇ ਆਉਣ ਲਈ। ਬਸ। ਤੇ ਦੋਸਤੋ, ਹੁਣ ਇਹ ਮੇਰਾ ਬ੍ਰਦਰ ਆ, ਰੀਅਲ ਬ੍ਰਦਰ ਆ, ਮੇਰਾ ਬੜਾ ਭਾਈ ਆ। ਤੇ ਦੋ ਸ਼ਬਦ ਮੈਂ ਪੁੱਛਣਾ ਚਾਹੁੰਦਾ ਅੱਜ ਦੀ ਸੇਵਾ ਲਈ, ਜਿਹੜੀਆਂ ਬੀਬੀਆਂ ਪਹੁੰਚੀਆਂ ਆ, ਕੀ ਕਰ ਰਹੇ ਹੋ ਤੁਸੀਂ ਸੇਵਾ ਵਾਸਤੇ, ਕੀ ਚੱਲਦਾ ਪਿਆ?
ਸਭ ਤੋਂ ਪਹਿਲਾਂ ਤਾਂ ਜੈ।
ਹਾਂ,
ਕੁਛ ਨਹੀਂ, ਬੀਬੀਆਂ ਘਾਹ ਘੂ ਵੱਢਦੀਆਂ, ਚੱਕ ਕੇ ਸੜਕ ਜਾਂਦੇ ਆ।
ਮਤਲਬ ਘਾਹ ਕੱਟਦਾ ਸੜਦਾ ਫਿਰ।
ਹੋਰ ਖਲਾਰਾ ਚੱਕ ਕੇ ਸੜਕ ਤੋਂ, ਕੋਈ ਕਵੇ ਨਾ ਕੋਈ ਖਲਾਰਾ ਪਾ ਕੇ ਚਲੇ ਗਏ।
ਅੱਛਾ, ਓਕੇ। ਤੇ ਅੱਜ ਦੀ ਵੀਡੀਓ ਦੇ ਵਿੱਚ ਦੋ ਸ਼ਬਦ ਆਪਣੇ ਸ਼੍ਰੀ ਗੁਰੂ ਰਵਿਦਾਸ ਗੇਟ ਲਈ, ਇਹਦੀ ਸੁੰਦਰਤਾ ਲਈ।
ਬਸ ਸਾਫ ਸਫਾਈ ਆ ਵੀ ਗੇਟ ਕਰਕੇ ਹੀ ਕਰ ਰਹੇ ਆ, ਵਧੀਆ ਲੱਗੇ, ਲੋਕੇਸ਼ਨ ਵਧੀਆ ਰਵੇ, ਆਉਣੇ ਜਾਣੇ ਵਾਲੇ ਬਾਹਰਲੇ ਲੋਕ ਦੇਖੇ ਆ ਕੇ ਵਧੀਆ ਲੱਗਦੀ ਸਾਰੀ ਚੀਜ਼ਾਂ।
ਓਕੇ। ਤੇ ਇਸ ਤੋਂ ਇਲਾਵਾ ਦੋ ਸ਼ਬਦ ਹੋਰ ਕੋਈ?
ਬਸ ਸਾਫ ਸਫਾਈਆ ਰੱਖੋ, ਜਿਹੜੇ ਵੀ ਗੇਟ ਤੱਕ ਆਉਂਦੇ ਆ।
ਤੇ ਜਾਂਦੇ ਠੀਕ ਹੈ ਜੀ, ਇਹਨਾਂ ਦਾ ਵੀ ਧੰਨਵਾਦ ਆ ਸਾਡੀ ਵੀਡੀਓ ਦੇ ਵਿੱਚ। ਤੇ ਹੋਰ ਮੈਨੂੰ ਲੱਗਦਾ ਨਹੀਂ ਕੋਈ ਮੈਂਬਰ ਨਵਾਂ ਆਇਆ ਆ ਤੇ ਨਹੀਂ। ਤੇ ਉਸ ਤੋਂ ਬਾਅਦ ਹੁਣ ਗੋਲੇ ਇੱਕ ਮਿੰਟ ਫੜੀ, ਇਹ ਪਾਉਜ਼ ਕੀਤੀ ਆ। ਨਹੀਂ। ਤੇ ਦੋਸਤੋ, ਇਹ ਮੇਰਾ ਵੀਰ ਤਰਨ ਲਗਾ, ਮੇਰੀ ਸਾਰੀ ਵੀਡੀਓ ਬਣਾਉਣ ਦੇ ਵਿੱਚ ਮੇਰਾ ਸਾਥ ਦਿੱਤਾ। ਇਸ ਤੋਂ ਇਲਾਵਾ ਜਿਹੜੀਆਂ ਦੋ ਹਜ਼ਾਰ ਪੱਚੀ ਦੇ ਵਿੱਚ ਮੈਂ ਜਿੰਨੀਆਂ ਵੀਡੀਓ ਪਾਈਆਂ, ਉਹਦੇ ਵਿੱਚ ਸੱਠ ਪਰਸੈਂਟ, ਸੱਤਰ ਪਰਸੈਂਟ, ਸੱਤਰ ਪਰਸੈਂਟ ਉਹਨਾਂ ਸਾਰੀਆਂ ਦੇ ਵਿੱਚ ਇਹਨਾਂ ਮੁੰਡਿਆਂ ਦਾ ਮੇਰਾ ਸਾਥ ਸੀਗਾ, ਧੰਮੇ ਦਾ ਸਾਥ ਸੀਗਾ, ਲਾਡੀ, ਨੰਨੂ ਇਹ ਹੋ ਗਏ ਜਾਂ ਹੋਰ ਸਾਬੀ ਭਾਜੀ, ਦੀਪਾ ਭਾਜੀ, ਇਹਨਾਂ ਦਾ ਸਾਡਾ ਸਾਥ ਸੀਗਾ। ਵੀਡੀਓ ਹੈ ਹਾਂ, ਸ਼ਿਵਮ ਸੰਧੂ, ਮੈਂ ਨਾਮ ਭੁੱਲ ਗਿਆ ਉਹਦਾ, ਮਾਈਂਡ ਚੋਂ ਸਕਿਪ ਹੋ ਗਿਆ ਕਿਉਂਕਿ ਉਹ ਟਿਊਸ਼ਨ ਗਿਆ ਹੋਇਆ।
ਸ਼ਿੱਬੂ।
ਤੇ ਲਾਡੀ ਨੰਨੂ ਵੀ ਸਟੱਡੀ ਕਰ ਰਹੇ ਘਰੇ ਬੈਠ ਕੇ। ਤੇ ਇਹਨਾਂ ਮੁੰਡਿਆਂ ਦਾ ਮੇਰਾ ਸਾਥ ਸੀਗਾ ਤੇ ਇਹਨਾਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਤੇ ਮੇਰਾ ਨਾਂ ਨਹੀਂ ਕਰਦੇ ਕਦੀ ਵੀਡੀਓ ਬਣਾਉਣ 'ਚ। ਤੇ ਤਰਨ ਲਗਾ ਹੁਣ ਤੇਰੇ ਦੋ ਸ਼ਬਦ ਅੱਜ ਦੀ ਸੇਵਾ ਲਈ। ਜੈ ਗੁਰਦੇਵ। ਨਹੀਂ, ਮੇਰੀ ਤਾਂ ਚਲੋ ਹੈਲਪ ਕੀਤੀ ਆ ਤੂੰ, ਕੋਈ ਨੋ ਡਾਊਟ। ਤੇ ਉਸ ਤੋਂ ਇਲਾਵਾ ਕੁਛ ਆਪਾਂ ਪ੍ਰਭਾਤ ਫੇਰੀ ਦੀ ਵੀਡੀਓ ਬਣਾਈ, ਗੁਰਪੁਰਬ ਤੇ ਬਣਾਈ, ਇੰਨਾ ਕੁਛ ਕੀਤਾ, ਉਹਦੇ ਬਾਰੇ ਦੋ ਸ਼ਬਦ ਕੁਛ ਬਸ। ਚਲੋ ਠੀਕ ਆ, ਸਾਰਿਆਂ ਨੂੰ ਜੈ ਗੁਰਦੇਵ, ਧੰਨਵਾਦ। ਤੇ ਦੋਸਤੋ, ਹੁਣ ਲਾਸਟ ਦੇ ਵਿੱਚ ਇੱਕ ਮੈਂਬਰ ਸਾਡੇ ਰਹਿ ਗਏ ਸੀਗੇ, ਜਿਹੜੇ ਜਿਹਨਾਂ ਤੋਂ ਮੈਂ ਕੁਛ ਵੀ ਨਹੀਂ ਪੁੱਛਿਆ। ਇਹਨੇ ਸਾਡੇ ਰੇਨੂ ਭਾਬੀ ਜੀ, ਇਹ ਵੀ ਹਰ ਵਾਰ ਹਰ ਸੇਵਾ ਤੇ ਆ, ਹਰ ਇੱਕ ਮੈਸੇਜ ਤੇ ਗੁਰੂ ਘਰ ਪਹੁੰਚਦੇ ਆ ਤੇ ਸੇਵਾ ਦੇ ਵਿੱਚ ਸਾਡਾ ਪੂਰਾ ਹੱਥ ਪਾਉਂਦੇ ਆ, ਤੇ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦੇ ਆ। ਮੈਂ ਰੇਨੂ ਭਾਬੀ ਜੀ ਤੋਂ ਪੁੱਛਦਾ, ਅੱਜ ਦੀ ਸੇਵਾ 'ਚ, ਅੱਗੇ ਤੇ ਚਲੋ ਆਪਾਂ ਕਦੀ ਵੀਡੀਓ 'ਚ ਕਦੀ ਤੁਹਾਨੂੰ ਪੁੱਛਿਆ ਨਹੀਂ, ਅੱਜ ਦੀ ਜਿਹੜੀ ਸੇਵਾ ਹੈ ਇਹਦੇ ਲਈ ਤੁਹਾਡੇ ਦੋ ਸ਼ਬਦ।
ਸੇਵਾ ਤਾਂ ਬਹੁਤ ਜ਼ਰੂਰੀ ਆ ਕਰਨੀ ਸਾਡੀ ਦੋ ਜੋ ਜਦੋਂ ਵੀ ਕੋਈ ਸੇਵਾ ਦਾ ਮੌਕਾ ਮਿਲਦਾ ਤਾਂ ਜ਼ਰੂਰ ਜਾਈਦਾ ਆ ਤੇ ਸਾਨੂੰ ਖੁਸ਼ੀ ਹੁੰਦੀ ਹੈ ਸੇਵਾ ਕਰਕੇ, ਜਿੰਨੀ ਵੀ ਹੋ ਸਕੇ ਅਸੀਂ ਆਪਣੇ ਮਨ ਤੋਂ ਕਰੀ ਦੀ ਸੇਵਾ। ਠੀਕ ਹੈ। ਤੇ ਇੱਥੇ ਹੁਣ ਇੱਥੇ ਸਾਡੇ ਘਰ ਦੀ ਸੇਵਾ ਸੀਗੀ, ਹੁਣ ਅਸੀਂ ਗੇਟ ਤੇ ਵੀ ਆਏ ਹਾਂ ਘਰ ਦੀ ਸੇਵਾ ਤੇ, ਸਵੇਰੇ ਗੁਰਦੁਆਰੇ ਸੇਵਾ ਤੇ ਸੀਗੇ।
ਗੁਰਦੁਆਰੇ ਸੇਵਾ ਤੁਸੀਂ ਸਵੇਰੇ ਕਾਹਦੀ ਸੇਵਾ ਕੀਤੀ ਸੀਗੀ?
ਸਵੇਰੇ ਅਸੀਂ ਲੰਗਰ ਵਰਤਾਉਣ ਦੀ ਸੇਵਾ ਤੇ ਸੀਗੇ।
ਆ ਅੱਜ ਸੰਗਰਾਂਦ ਸੀ।
ਹਾਂ, ਸੰਗਰਾਂਦ ਸਿਰ ਦੇ ਲੰਗਰ ਵਰਤਾਉਣ ਦੀ ਸੇਵਾ ਤੇ ਸੀਗੇ ਨੀਚੇ ਬੀਬੀਆਂ ਨਾਲ।
ਤੇ ਕੁਛ ਜਿਹੜੇ ਮੈਂਬਰ ਹੋਰ ਤੁਹਾਡੇ, ਜਿੱਦਾਂ ਬੀਬੀਆਂ ਦਾ ਇੱਕ ਗਰੁੱਪ ਬਣਿਆ ਆ ਆਪਣਾ, ਜਿਹਦਾ ਤਾਂ ਤੁਹਾਨੂੰ ਪਤਾ ਹੀ ਆ, ਉਹਨਾਂ ਬੀਬੀਆਂ ਬਾਰੇ ਜਿਹੜੀਆਂ ਰੈਗੂਲਰ ਆਉਂਦੀਆਂ ਜਾਂਦੀਆਂ ਸੇਵਾ ਕਰਦੇ, ਤੇ ਤੁਹਾਡਾ ਇੱਕ ਗਰੁੱਪ ਬਣਿਆ ਹੋਇਆ, ਉਹਨਾਂ ਬੀਬੀਆਂ ਲਈ ਕੁਛ ਦੋ ਸ਼ਬਦ।
ਹਾਂਜੀ ਹਾਂਜੀ। ਬੀਬੀਆਂ ਤਾਂ ਸਾਡੀਆਂ ਬਹੁਤ ਵਧੀਆ ਨੇ, ਜਿਹੜੀਆਂ ਵੀ ਸੇਵਾ ਤੇ ਆਉਂਦੀਆਂ ਨੇ। ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਚ ਰੱਖੇ ਤੇ ਸੇਵਾ ਕਰਨ ਦਾ ਇਹਨਾਂ ਨੂੰ ਮੌਕਾ ਦੇਵੇ, ਇਹ ਹੋ ਸਕੇ ਤੰਦਰੁਸਤੀ ਬਖਸ਼ੇ ਇਹਨਾਂ ਨੂੰ, ਏਦਾਂ ਹੀ ਸੇਵਾ ਕਰਦੀਆਂ ਰਹਿਣ।
ਚਲੋ, ਤੇ ਦੋ ਸ਼ਬਦ ਗੇਟ ਲਈ।
ਠੀਕ ਆ। ਗੇਟ ਇਹ ਤਾਂ ਸਾਡਾ ਯਾਦਗਾਰ ਗੇਟ ਹੈ, ਇੱਥੋਂ ਸਾਡੀ ਪਹਿਚਾਣ ਹੈ।
ਓਕੇ, ਤੇ ਤੁਸੀਂ ਅੱਜ ਇਕੱਲਾ ਘਾਹ ਹੀ ਕੱਟਣਾ ਆ ਜਾਂ ਨਵੇਂ ਬੂਟੇ ਵੀ ਲਾ ਰਹੇ ਹੋ?
ਹਾਂ ਸਰ। ਚਲੋ ਜਦੋਂ ਬੂਟਿਆਂ ਸੇਵਾ ਤਾਂ ਬੂਟੇ ਵੀ ਲਾਵਾਂਗੇ, ਫਿਲਹਾਲ ਤਾਂ ਹਜੇ ਘਾਹ ਦੀ ਸੇਵਾ ਤੇ ਕਰਦੇ, ਸਫਾਈ ਸਾਫ ਸਫਾਈ ਕਰ ਲਈਏ।
ਓਕੇ, ਚਲੋ ਠੀਕ ਆ, ਤੁਹਾਡਾ ਦੋ ਮਿੰਟ ਸਮਾਂ ਦੇਣ ਲਈ ਤੁਹਾਡਾ ਧੰਨਵਾਦ।
ਧੰਨਵਾਦ ਜੀ।
ਤੇ ਫਿਰ ਇੱਕ ਵਾਰੀ, ਹੁਣ ਤਾਂ ਕੋਈ ਰਹਿ ਨਹੀਂ ਗਿਆ ਵੀਡੀਓ ਦੇ ਵਿੱਚ ਆਉਣ ਲਈ, ਫਿਰ ਇੱਕ ਵਾਰੀ ਫਿਰ ਤੋਂ ਸਾਰਿਆਂ ਨੂੰ ਮੇਰੇ ਵੱਲੋਂ, ਮੇਰੇ ਮਿੱਤਰ ਦੋਸਤ ਵੱਲੋਂ ਜਿਹੜਾ ਮੇਰੀ ਵੀਡੀਓ ਬਣਾ ਰਿਹਾ, ਮੇਰੇ ਮੈਂਬਰਾਂ ਵੱਲੋਂ ਤੇ ਜਿੰਨੇ ਅੱਜ ਸੇਵਾ ਤੇ ਆ ਸਾਰਿਆਂ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ। ਵੀਡੀਓ ਨੂੰ ਲਾਈਕ ਔਰ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਸੀਂ ਕਿੱਥੋਂ ਵੀਡੀਓ ਦੇਖ ਰਹੇ ਹੋ ਤੇ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਤੇ ਸਾਨੂੰ ਹੋਰ ਮੋਟੀਵੇਟ ਮਿਲੇ ਤੇ ਅਸੀਂ ਆਪਣੇ ਗੁਰੂ ਘਰ ਨੂੰ ਮੋਟੀਵੇਟ ਕਰਦੇ ਰਵਾਂਗੇ। ਇੱਕ ਵਾਰ ਫਿਰ ਤੋਂ ਸਾਰਿਆਂ ਨੂੰ ਜੈ ਗੁਰਦੇਵ, ਧੰਨਵਾਦ।
ਦੋਸਤੋ, ਪਹਿਲਾਂ ਤਾਂ ਚਲੋ ਅਸੀਂ ਵੀਡੀਓ ਸਟਾਪ ਕਰਤੀ, ਹੁਣ ਮੇਰੇ ਨਾਲ ਮੇਰੇ ਸਾਥੀ ਥੋੜੇ ਪਿੱਛੇ ਰਹਿ, ਥੋੜੇ ਸਾਰੇ ਆਉਣ।
ਹਾਂਜੀ ਹਾਂਜੀ, ਲਓ ਚੱਲੀਏ।
ਤੇ ਮੈਂ ਦੀਪੇ ਭਾਜੀ, ਸਾਡੇ ਦੀਪਾ ਭਾਜੀ, ਸਾਰਿਆਂ ਨੇ ਨਾ ਲੱਸੀਆਂ ਲੈ ਕੇ ਆਏ, ਠੰਡੀਆਂ ਲੱਸੀਆਂ।
ਆ ਗਿਆ, ਆ ਗਿਆ।
ਤੇ ਹੁਣ ਅਸੀਂ ਦੀਪੇ ਭਾਈ ਨੂੰ ਪੁੱਛਦੇ ਆ, ਕੋਈ ਲੱਸੀ ਲੈ ਲੈਂਦੇ ਆ ਅਸੀਂ। ਤੇ ਅੱਜ ਜਿਹੜੀ ਸੇਵਾ ਆ ਆਪਾਂ ਕਰ ਰਹੇ ਆ, ਤੇ ਅੱਜ ਜਿੰਨੀਆਂ ਵੀ ਸੰਗਤ ਪਹੁੰਚੀ ਆ, ਉਹਨਾਂ ਸਾਰਿਆਂ ਲਈ ਦੋ ਸ਼ਬਦ।
ਹਾਂਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਅੱਛਾ,
ਜਿਹੜੇ ਵੀ ਇੱਥੇ ਆਏ ਆ ਸੇਵਾ ਕਰਨ ਨੂੰ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜੀ।
ਓਕੇ ਓਕੇ। ਤੇ ਇਹ ਲੱਸੀ ਤੁਸੀਂ ਲੈ ਕੇ ਆਏ ਹੋ?
ਹਾਂਜੀ ਹਾਂਜੀ।
ਕਿੱਥੋਂ ਲੈ ਕੇ ਆਏ ਹੋ?
ਮੈਂ ਸਕੂਟਰ
ਨਹੀਂ, ਕਿਹਦੇ ਲੈ ਕੇ ਆਏ ਹੋ?
ਦੁਕਾਨ ਤੋਂ ਲੈ ਕੇ ਆਇਆ।
ਕਿਹਦੀ ਨੌ ਨੇ ਏਡਾ? ਦੀਪੇ ਭਾਜੀ, ਜਿਹੜਾ ਪਤਾ ਨਾ ਦੋ ਮਿੰਟ ਗੱਲਬਾਤ ਕਰਨੀ ਆਪਾਂ ਸਾਰਿਆਂ ਨਾਲ ਕੀਤੀ ਆ।
ਠੀਕ ਹੈ, ਠੀਕ।
ਤੇ ਜਿਹੜਾ ਆਪਾਂ ਇੱਥੇ ਸ਼੍ਰੀ ਗੁਰੂ ਰਵਿਦਾਸ ਗੇਟ ਬਣਾਇਆ, ਜਿਵੇਂ ਦੋ ਹਜ਼ਾਰ ਅੱਠ ਚ ਇਹ ਬਣਿਆ, ਤੁਹਾਨੂੰ ਤਾਂ ਸਾਰਾ ਕੁਝ ਪਤਾ ਆ, ਮੈਨੂੰ ਤਾਂ ਚਲੋ ਥੋੜਾ ਅੱਠ ਚ ਬਣਿਆ, ਨਹੀਂ ਸੌਰੀ ਅੱਠ ਚ ਨਹੀਂ, ਅਠਾਰਾਂ ਚ, ਅਠਾਰਾਂ ਚ ਬਣਿਆ, ਉੱਨੀ ਦੇ ਵਿੱਚ ਇਹਦਾ ਪੱਥਰ ਲੱਗਾ, ਵੀਹ ਚ ਪੱਚੀ ਪੰਜ ਫਰਵਰੀ ਨੂੰ ਉਦਘਾਟਨ ਹੋਇਆ।
ਹਾਂਜੀ ਹਾਂਜੀ। ਸਾਰਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਇਸ ਸੁੰਦਰ ਗੇਟ ਲਈ ਦੋ ਸ਼ਬਦ। ਹਾਂ,
ਗੇਟ ਬਹੁਤ ਸੋਹਣਾ ਬਣਿਆ ਜੀ ਤੇ ਸਾਰੇ ਸ਼ਹਿਰ ਵਾਸੀਆਂ ਨੇ ਇਹਦੇ ਵਿੱਚ ਰਲ ਮਿਲ ਕੇ ਯੋਗਦਾਨ ਪਾਇਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਬਹੁਤ ਵਧੀਆ ਬਣਿਆ ਹੋਇਆ ਹੈ ਤੇ ਸਾਡੇ ਗੁਰੂ ਘਰ ਦੀ ਨਿਸ਼ਾਨੀ ਆ ਇਹ, ਸਾਡੇ ਫਿਲੌਰ ਦੀ ਨਿਸ਼ਾਨੀ ਆ, ਇੰਟਰਸਟ ਆ ਫਿਲੌਰ ਦੀ ਇਹ।
ਠੀਕ ਹੈ ਜੀ, ਠੀਕ ਹੈ ਜੀ, ਓਕੇ।
ਠੀਕ ਹੈ।
ਤੇ ਉਸ ਤੋਂ ਇਲਾਵਾ ਦੋ ਸ਼ਬਦ ਤੁਸੀਂ ਅੱਜ ਦੇ ਫੇਰ ਦਿਓ ਜਿਹੜੇ ਆ ਲੱਗੇ ਹੋਏ ਆ ਆਪਣੇ।
ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ, ਨਾਲ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਾਰਿਆਂ ਦਾ ਸਹਿਯੋਗ ਲੈ ਰਹੇ ਆ ਨਾਲ।
ਠੀਕ ਹੈ, ਤੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਹੋਰ?
ਬਸ ਠੀਕ ਆ, ਬਹੁਤ ਬਹੁਤ ਧੰਨਵਾਦ ਜੀ।
ਚਲੋ ਠੀਕ ਹੈ, ਧੰਨਵਾਦ ਜੀ। ਤੇ ਉਸ ਤੋਂ ਇਲਾਵਾ ਆਇਓ ਦੀਪੇ ਭਾਜੀ, ਆਇਓ ਜੀ। ਇਹ ਸਾਡੇ ਹਰਦੀਪ ਬੰਗੜ ਦੀਪਾ ਭਾਜੀ, ਤੇ ਅਸੀਂ ਇਹਨਾਂ ਤੋਂ ਵੀ ਪੁੱਛਣਾ ਚਾਹੁੰਦੇ ਹਾਂ। ਦੀਪਾ ਭਾਜੀ ਸਾਡੇ ਅੱਜ ਇੱਥੇ ਸੇਵਾ ਤੇ ਪਹੁੰਚੇ ਆ। ਦੀਪੇ ਭਾਜੀ, ਤੁਹਾਡੇ ਅੱਜ ਦੀ ਸੇਵਾ ਲਈ ਦੋ ਸ਼ਬਦ। ਨਹੀਂ? ਚਲੋ ਠੀਕ ਆ, ਥੋੜਾ ਸ਼ਰਮਾਉਂਦੇ ਆ ਬੋਲਣ।